ਕਿੱਦਾਂ, ਕੀ ਹਾਲ ਨੇ?
ਵਧੀਆ, ਚੱਲੇ ਆਪਾਂ ਖਾਦ ਪਾਉਣ।
ਹੈਂ?
ਨਹੀਂ ਕਿਵੇਂ ਰੱਬ ਸੁਣਦਾ। ਕਣਕ ਨੂੰ ਪਾਣੀ ਲਾਉਣਾ ਸੀ, ਰਾਤ ਮੀਂਹ ਪੈ ਗਿਆ, ਪਾਣੀ ਵਾਲਾ ਕੰਮ ਆਪਣਾ ਘਟ ਗਿਆ।
ਅੱਛਾ, ਹੈਂ,
ਹੁਣ ਆਪਣੇ ਖਾਦ ਪਾਉਣ ਤੇ ਲੱਗ ਨਹੀਂ ਲਾਉਣੀ। ਬੰਦੇ ਆਪਾਂ ਤਿੰਨ ਚਾਰ ਹੈਗੇ ਆ, ਹੁਣੇ ਫਟਾਫਟ ਨਿਬੇੜ ਦੇਣਾ ਕੰਮ,
ਚਲੋ ਵਧੀਆ ਵਧੀਆ,
ਨੇਰੀਆਂ ਲਿਆ ਦਾਂਗੇ।
ਖਿੱਚ ਦੇਣਾ ਫਟਾਫਟ ਕੰਮ ਆਪਾਂ, ਹੈਂ?
ਹੋਰ ਕੀ। नौजवानों तैयार हो?
ਹਾਂ, ਚੁਕਾ ਦੋ।
ਬਿਲਕੁਲ,
छकाओ।
ਲੈ ਚੁਕਾ।
बीड़ी जर्दा तमाकू अभी लगा लो, लगाना है तो।
ਖਾ ਲਿਆ।
खा लिया, बढ़िया।
ਆਪਾਂ ਲਾਉਂਦੇ ਨਹੀਂ ਆ।
हाँ करो। आ ਉਹ ਭੈਣ ਜੋ ਹੀ ਭਰਿਆ ਜੀ।
ਆ
ਇੱਡੀ ਕੁ ਟੀਮ ਬੜੀ ਆ।
ਆ ਵੇਖੋ, ਬੜਾ ਚਲਾਕ ਈ ਭੈਣ, ਸਾਡੇ ਲਈ ਝੋਲੀ ਲਿਆਇਆ ਵਾ, ਉਹ ਆਪਣੇ ਲਈ ਲਿਆਇਆ। ਇਹ ਪਤੰਦਰ ਆਪਣੇ ਲਈ ਝੋਲੀ ਨਹੀਂ ਲੈ ਕੇ ਆ। ਹੁਣ ਇਹਨੂੰ ਕੱਟਾ ਮੰਗਾ ਕੇ ਤੇ ਝੋਲੀ ਬਣਾਉਣ ਦਾ ਕਹਿਣ ਆ, ਇਹ ਵੀ ਨਾਲ ਪਵਾਊਗਾ ਹੁਣ।
ਧੱਕਾ ਨਾ ਕਰੋ ਵੀਰ ਜੀ।
ਧੱਕਾ ਹੀ ਹੋਊਗਾ ਇਦਾਂ।
ਯਾਰ ਮੈਂ ਤੇ ਮੈਂ ਤੁਹਾਨੂੰ ਸੱਦਿਆ, ਮੈਂ ਆਖਿਆ ਚਲੋ ਮੈਂ ਬਚ ਜਾਊਂਗਾ, ਤੁਸੀਂ ਭੈਣ ਦੇ ਨਾਲ ਲੜਨ ਦੇ ਜੇ
ਓਹੋ ਨਹੀਂ, ਨਾਲ ਹੀ ਡਾਉਣਾ ਅਸੀਂ ਤੇ।
ਮੇਰੇ ਨਾਲ ਯਾਰ।
ਸਹੀ ਗੱਲ ਹੈ ਨਾ ਬੰਟੀ? ਬਸ
ਮੇਰੇ ਯਾਰ
ਤੇ ਝੋਲੀ ਤੇ ਕਿਹਾ ਨਹੀਂ, ਮੈਂ ਉੱਥੋਂ ਚੁੱਕ ਲਿਆਉਣੀ ਇੱਕ।
ਹੈਂ, ਵੇਲ ਵੇਲਾ, ਇਹਦੇ ਢਿੱਡ 'ਚ ਸਿਰ ਪੀੜ ਹੋਣ ਡਈ।
ਮੈਨੂੰ ਛੱਡ ਦੋ, ਮੇਰੇ ਆ ਢਿੱਡ 'ਚ ਸਿਰ ਪੀੜ ਹੋਣ ਡਈ ਆ। ਚਲੋ ਕੋਈ ਨਹੀਂ, ਨਾ ਹੀ ਕਰਾ ਦਿੰਦਾ।
ਨਾ ਨਹੀਂ ਕਰਾਉਣਾ, A to Z ਨਾਲ ਲਾ ਕੇ ਪਾਉਣੀ ਪੈਣੀ ਖਾਦ।
ਓ ਬਾਈ,
ਖਾ ਲੋ, ਖਾ ਲੋ।
ਡੀਏਪੀ ਵਾਲਿਆਂ ਨੇ ਫਰਜ਼ੀ ਕੰਮ ਕੀਤਾ, ਡੀਏਪੀ ਵਾਲੇ ਕੱਟੇ ਦੇ ਵਿੱਚ ਯੂਰੀਆ। ਉਹ ਲੋ ਲੋ ਲੋ।
ਓਏ ਦੂਜੀ ਫੜ ਯਾਰ, ਉਹ ਲੋ ਲੋ ਕਰਕੇ ਚੱਲਿਆ। ਦੂਜੀ ਕੌਣ ਭਰਾਊਗਾ?
ਲੈ।
ਆ ਆਪਣੀ ਭਰ ਕੇ ਤੇ ਗਾਂਹ ਜਾਣ ਡਈ। ਚੰਗੇ ਬੰਦੇ ਯਾਰ।
ਜ਼ਿਆਦਾ ਭਰ ਕੇ ਝੋਲੀ ਤੇ ਬਸ।
ਨਹੀਂ, ਦੋ ਦੋ ਹੀ ਝੋਲੀਆਂ ਕਰਨੀਆਂ, ਤੂੰ ਫੇਰ ਆਪਣੀ ਝੋਲੀ ਬਚਾ ਲਈ ਆ।
ਯਾਰ ਦੋ ਹੀ ਹੋਈਆਂ, ਹੋਈਆਂ ਯਾਰ।
ਹੈਂ, ਬੜਾ ਚਲਾ ਕੇ ਇੱਕ ਝੋਲੀ ਦਾ ਫਾਇਦਾ ਲੈ ਗਿਆ।
ਤੇ ਉਹ ਸਟਾਰਟਿੰਗ ਤੇ ਕਰੋ।
ਸਟਾਰਟਿੰਗ ਹੀ ਆ। ਫੜ ਆਪਣੀ ਝੋਲੀ, ਅੱਧੀ ਅੱਧੀ ਕਰ ਇਹਦੇ ਚੋਂ,
ਅੱਧੀ ਉਹ ਉੱਥੇ ਮੁੱਕਿਆ।
ਜੋ ਮਰਜ਼ੀ ਹੋਵੇ ਕਰ ਅੱਧੀ ਅੱਧੀ ਫਟਾਫਟ।
ਉਹ ਬੰਟੀ ਬਾਈ ਆ ਕਿੰਨੀ ਲੈ ਗਿਆ।
ਲੈ ਜਾਣ ਤੇ ਭਰ ਕੇ ਲਿਆ ਫਿਰ ਉੱਥੋਂ।
ਚੱਲ ਦੋ ਤੇ ਬੰਟੀ ਬਾਈ ਇਹ ਚ ਕਰੋ ਘੱਟ ਫਿਰ ਥੋੜੀ, ਤਿੰਨ ਕਰੋ ਇਹਨਾਂ ਦੀਆਂ।
ਹੁਣ ਕੀ ਵੇਖਣ?
ਯਾਰ।
ਕਰੋ ਕਰੋ ਫਟਾਫਟ, ਜਾਂ ਥੋੜੀ ਨਾ ਹੁੰਦਾ ਕਿ ਮਜ਼ਾ ਆ ਗਿਆ ਹੈ।
ਉਹ ਗਾਲ ਨਹੀਂ ਕੱਢਣੀ।
ਮਤਲਬ ਦੋਵਾਂ ਝੋਲੀਆਂ 'ਚ ਪੂਰਾ ਕਰਤਾ ਇਹ ਨਾ ਫਟਾਫਟ।
ਬਸ ਬਸ, ਬੜੀ ਮੇਰੇ ਲਈ ਨਹੀਂ। ਉੱਥੇ ਆ ਜਾ, ਮੁੱਕੇ ਨਹੀਂ। ਲੈ ਤੂੰ ਆ ਫੜ ਲਾ। ਪਾ ਦਾਂਗੇ ਆਪਾਂ ਖਾਦ ਭੈਣ ਚ ਅੱਜ।
ਲਿਆ ਪਾ ਹੀ ਦੇਣੀ।
ਉਹ ਗਿੱਲੀ ਹੋ ਗਈ ਓਏ। ਓ ਬਾਈ
ਚੱਲ ਠੀਕ ਆ, ਝੋਲੀ ਸਰਕ ਚੱਲੀ।
ਲੈ ਮੇਰੀ ਕਿਹੜੀ?
ਚੱਲ ਤੇਰੀ ਉਹੀ ਆ।
ਚਲੋ ਬਾਈ,
ਆ ਲਈ ਆਪਾਂ ਟੰਗ ਲਈ ਆ ਦੋ ਖਾਲੀ ਤੇ ਦੋ ਕਰਤੇ।
ਚਾਹ ਮਿਲ ਜਾਂਦੀ ਨਾ ਥੋੜੀ ਜੀ। ਚਾਹ ਚਾਹ ਕਰੀਏ।
ਚਾਹ ਪੀ ਲਾਂਗੇ, ਇੱਕ ਕੱਟੇ ਤੇ ਤੈਨੂੰ ਚਾਹ ਚਾਹੀਦੀ ਆ।
ਉਹ ਯਾਰ ਬੰਟੀ ਆਈ ਯਾਰ, ਤੂੰ ਕਿਹੜਾ ਗੇਲ ਲਾ ਜਾਂਦਾ? ਉਹਨੇ ਹਨੇਰੀ ਹੋ ਜਾਂਦੀ ਝੱਟ ਮਿੰਟ ਚ ਆਪਣੀ ਝੋਲੀ ਪਾ।
ਓ ਤੇਰੀ ਵਾਲੀ ਅਜੇ
जल्दी जल्दी करो, जल्दी जल्दी ये काम करो, फिर मैं तुम्हें दूसरा काम बताऊंगा। ਮੇਰੀ ਭਰ ਦੇ।
ਕਰਵਾ ਲਿਆ ਕੰਮ ਤੇ ਏਦਾਂ ਪਿਆ ਰਹਿ। ਆਈ ਸਮਝ, ਏਦਾਂ ਕੰਮ ਨਹੀਂ ਹੁੰਦਾ, ਏਦਾਂ ਨਹੀਂ ਹੁੰਦਾ ਕੰਮ।
ਆ ਗਈ ਹੁਣ।
ਝੋਲੀਆਂ ਟੰਗ ਲਓ।
ਇਹ ਨਵਾਂ ਮਾਡਲ ਹੀ। ਚਲੋ ਜੀ,
ਸਤਿ ਸ੍ਰੀ ਅਕਾਲ।
Very good.
Good job.
ਤੈਨੂੰ ਪਤਾ ਆਪਾਂ ਤਿੰਨਾਂ ਵੀਘਿਆਂ ਨਾ ਦੋ ਹੀ ਕੱਟੇ ਪਾਉਣੇ ਸੀ ਖਾਦ ਦੇ, ਤੇ ਹੱਟੇ ਖੜੀ ਤਿੰਨ ਤਿੰਨ ਹੀ ਪਾਏ ਆ ਆਪਾਂ।
ਫੇਰ ਤਿੰਨ ਪਾਏ ਪੂਰੇ।
ਆਹੋ, ਉਹ ਆਪਣਾ ਕਾਰਤੂਸ ਜਿਹਾ ਲਾ ਲੈਂਦਾ ਹੀ ਬੁੱਲਾਂ 'ਚ, ਉਹਨੂੰ ਨਹੀਂ ਫਰਕ, ਉਹਨੇ ਤੇ ਇੱਕ ਗੇਅਰ ਪਾ ਲਿਆ।
ਆਵਾਂ ਮੈਂ ਵਿੱਚ।
ਵੀਰ ਜੀ
ਇੱਕ ਫੇਰਾ ਲੱਗਣਾ, ਕੀ ਕਰੀਏ?
ਫੇਰਾ ਫੇਰੇ ਦਾ ਤੇ ਮੈਨੂੰ ਪਤਾ ਨਹੀਂ, ਆਪਾਂ ਚਾਲੀਆਂ ਵੀਘਿਆਂ ਖਾਦ ਪਾਉਣੀ ਆ ਤੇ ਬਾਰਾਂ ਵੱਜ ਗਏ, ਆਪਾਂ ਚਾਰ ਵੀਘਿਆਂ 'ਚ ਪਾਈ ਆ।
ਹੂੰ
ਆਈ ਵੀਰੇ ਫਸਟ ਕਲਾਸ ਤੁਹਾਨੂੰ ਕਰਦਾ ਆਪਾਂ ਹੁਣ। ਚਲੋ
ਇਹਨੂੰ ਵੇਖ ਕੇ
ਵੇਖ ਜਾ
ਪਰੇ ਨੂੰ ਜਾਣ ਦੇ, ਪਰੇ ਨੂੰ, ਪਰੇ ਨੂੰ, ਪਰੇ ਨੂੰ। ਯੋ
ਕਿੰਨਾ ਮੁੜਿਆ
ਬਚ ਗੋ। ਓ
ਚੱਲ ਚੱਲਿਆ ਜੀ, ਆ ਜਾਓ ਗਾਇਸ ਵੀਰੇ ਬਹਿ ਜਾਓ।
ਬਹਿ ਜਾਂਦੇ ਆ, ਝੋਲੀ ਤੇ ਰੱਖ ਲਈਏ।
ਉਹ ਥੱਲੇ ਰੋਟੀ ਖਾਈਏ, ਦੋ ਦੋ ਰੋਟੀ ਜੋਗਾ ਕੰਮ ਕਰ ਲਿਆ ਆਪਾਂ ਅੱਖਾਂ ਦੇ ਖਾਲ।
ਵਾਹਿਗੁਰੂ ਜੀ ਕਾ ਖਾਲਸਾ ਤੇ ਫਤਿਹ ਫਤਿਹ।
ਚਲੋ
ਹੈਲੋ ਗਾਇਸ,
ਦਸ ਕੱਟੇ ਪਾ ਲਿਆ, ਹੁਣ ਦਸ ਹੋ ਰਿਹਾ, ਫਿਰ ਦਸ ਹੋ ਰਿਹਾ, ਨਹੀਂ ਫਿਰ ਦਸ ਹੋਰ ਨਹੀਂ ਆ, ਤੀਹ ਆ।
ਫਿਰ ਦਾ ਹੋ ਰਿਹਾ, ਫਿਰ ਚਾਲੀ ਹੋ ਜਾਣਗੇ।
ਝੋਲੀ ਚੁੱਕ ਲਿਆ ਝੋਲੀ।
ਝੋਲੀ ਮੇਰੀ ਨਹੀਂ ਆ ਵੀਰ ਜੀ, ਮੇਰੀ ਨਹੀਂ ਆ, ਆਪਣੀ ਤਾਂ ਟਰੈਕਟਰ ਤੇ ਪਈ।
ਉਹ ਕਿਹਦੀ ਆ ਉੱਥੇ? ਓਏ ਰੁਕ, ਆ ਝੋਲੀ ਚੁੱਕ ਚੁੱਕ ਲੈ।
ਕਿਹਦੀ ਆ ਫਿਰ ਝੋਲੀ? ਨਹੀਂ, ਕਿਹਦੀ ਆ ਝੋਲੀ ਫਿਰ?
ਚਲੋ
ਆ ਝੋਲੀ ਚੁੱਕ ਲੈ ਝੋਲੀ।
ਪਾਣੀ ਫੜ ਲੈ ਪੀਣ ਲਈ, ਆਹ ਵਿੱਚ ਹੈਗਾ ਨਹੀਂ ਪਾਣੀ। ਬੰਟੀ ਬਾਈ ਦੇ ਦੇ,
ਪਾਣੀ ਭਰ ਲੈ ਯਾਰ। ਅਰੇ ਪੈ ਜਾਣੀ, ਪੈ ਜਾਣੀ, ਅਰੇ ਪੈ ਜਾਣੀ।
ਘੱਟ ਪੀ ਲੈਣੀ,
ਉੱਥੋਂ ਲੱਗ ਗਿਆ ਜੀ।
ਜ਼ਿਆਦਾ ਪੀ ਲਈ ਉਹਨੇ ਜ਼ਿਆਦਾ।
ਆ ਬੈਠੀ ਜੱਟ ਮਾਨ। ਆਪਾਂ ਤੇ ਰੱਖਤੀ ਝੋਲੀ ਪਾਸੇ।
ਆਪਣਾ ਨਾ ਵੀਡੀਓ ਬਣਾਉਣ ਦਾ ਮਕਸਦ ਇਹ ਆ, ਘਰ ਦੇ ਕਹਿੰਦੇ ਤੁਸੀਂ ਕੰਮ ਨਹੀਂ ਕਰਦੇ। ਹੁਣ ਵੀਡੀਓ ਹੁਣ ਆਪਣਾ ਪੂਰਾ ਵਲੌਗ ਵੇਖ ਲੈਣਗੇ, ਹਾਂ ਨਹੀਂ ਕੰਮ ਕਰਦੇ ਆ। ਗੁਰੂ ਅੱਧੀ ਦਿਹਾੜੀ ਲੰਘ ਗਈ ਆ, ਆਪਾਂ ਇੱਥੇ ਹੀ ਫਸੇ ਰਹਿਣਾ ਵਾ। ਕੀ ਆਂਦਾ ਸੀ ਉਹ ਵੀਡੀਓ ਵਿੱਚ?
ਜਿਹੜੀ ਇੱਕ ਦਿਨ ਚ ਕੰਮ ਹੋਣਾ ਸੀ ਨਾ, ਇਹ ਆਪਾਂ ਦੋਵਾਂ ਦਿਨਾਂ 'ਚ ਕਰਨਾ ਹੀ।
ਨਹੀਂ ਹੁਣ ਤੱਕ ਸਾਰੀ ਪਈ ਆਣੀ ਜੇ ਡੈਡੀ ਹੁਣ ਲੱਗੇ।
ਇੱਕ ਵੰਟੀ ਆਈ ਲਾ ਕੇ ਜਰਦਾ ਬੁੱਲਾਂ 'ਚ। ਉਹ ਉੱਥੇ ਉੱਥੇ ਤੂੰ ਥੁੱਕ ਕੇ ਆਇਆ ਸੀ, ਉਹ ਮੇਰੇ ਪੈਰਾਂ ਨੂੰ ਲੱਗ ਗਿਆ, ਟਰੈਕਟਰ ਲੱਗ ਗਏ ਉਹ ਲਾਲ ਲਾਲ ਜਾ।
जिसमें मैं नहीं डरता।
आपको आपको कैसा फील हो रहा है?
हमको पसीना पसीना फील हो रहा है।
इतनी ठंडी में?
और क्या, देखो खाद कैसे चुमड़ गई है।
ओ my God, ਚੁੰਬੜ ਗਈ।
और क्या।
ਵਾਓ, ਨਾਈਸ ਹਿੰਦੀ। ਵੀਰ ਜੀ, ਹੈਲੋ ਭਾਜੀ, ਇਦਾਂ ਕਮਾਈਆਂ ਨਹੀਂ ਹੋਣੀਆਂ। ਦੇਖ,
ਬਾਬਾ ਟੱਚ ਕੋ ਫੋਨ ਦਿਵਾ ਦੇ ਸੀ ਕੀ ਸੇ ਮੈਂ ਗਲਵਾ ਦੇ।
ਆਹ ਬੰਦਾ ਧੋਖਾ ਕਰ ਗਿਆ ਸਾਡੇ ਨਾਲ। ਕਿਉਂ ਬਾਈ, ਇਦਾਂ ਨਹੀਂ ਹੁੰਦਾ। ਤੂੰ ਭੱਜ ਚੱਲਿਆ ਯਾਰ।
ਭੱਜ ਕੇ ਚੱਲਿਆ ਵਾਂ। ਮੈਂ ਤੈਨੂੰ ਆਖਿਆ ਸੀ ਜਦੋਂ ਉਹ ਆ ਗਏ ਸੋ ਮੈਨੂੰ ਭੱਜਣਾ ਪੈਣਾ।
ਅਜੇ ਮੈਂ ਵੇਖਿਆ ਆ ਮੈਂ ਸਾਰੇ ਖੱਤੇ ਪਈ।
ਸਾਰੇ ਰਹਿ ਗਏ ਤੇ ਆ ਪਿੱਛੇ ਤੇ ਵਿਖਾ ਜਿਹੜੇ ਸਾਰੇ ਪਿਓ ਵਾਲੇ ਪਾਏ ਆ। ਇਹ ਇਹਨਾਂ ਦੀ ਕੋਈ ਗਿਣਤੀ ਨਹੀਂ ਆ। ਜਿਹੜੇ ਚਾਰ ਰਹਿ ਗਏ ਆ ਤੇ ਹੁਣ ਉਹਦੀ ਗਿਣਤੀ ਕਰਨ ਡਿਆ ਵਾ।
ਨਹੀਂ, ਗਿਣਤੀ ਤੇ ਹੈਗੇ।
ਫੜਾ।
ਕਿੱਦਾਂ ਪਾਵਾਂਗੇ ਅਸੀਂ?
ਬਸ ਦੋ ਹੀ ਝੋਲੀਆਂ, ਤੀਜੀ ਮੋਹਨ ਲੱਗਾ ਕਿੱਡਾ ਬਹਾਨੇ ਨਾਲ ਮੇਰੇ ਕੋ
ਇਹ ਚੱਲਿਆ।
ਇਹ ਆ ਕੱਟੇ ਤੇ ਪਾ, ਆ ਕੱਟੇ ਤੇ ਪਾਇਆ ਦੋ।
ਕਹਿੰਦਾ ਫੜ ਫੜ ਭੈਣ ਜੀ, ਆਹ ਦੋ ਝੋਲੀਆਂ ਭਰਾ ਤੀਆਂ। ਉਹ ਪਾ ਲੈਣੇ ਨਹੀਂ ਫਿਰ।
ਚੱਲ ਪਾਉਂਦੇ ਯਾਰ ਆਪਾਂ ਹੌਲੀ ਹੌਲੀ, ਜਾਣ ਦੇ ਉਹਨੂੰ ਵਿਚਾਰੇ ਦੀਆਂ ਅੱਗੇ ਸੁਣ ਗਈਆਂ ਨੂੰ ਆਪਣੀ
ਉਹ ਕੀ ਕਹਿੰਦੇ ਯਾਰ, ਛੱਤੀ ਜਾਣਾ। ਚੱਪਲਾਂ ਕਿੱਥੇ ਮੇਰੀਆਂ?
ਆਂਦਾ ਛੱਤੀਗੜ੍ਹ ਜਾਣਾ ਵਾ।
ਛੱਤੀਗੜ੍ਹ।